ਕਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇਹ ਭਗਉਂਤਮਾਨ ਨੇ ਇੱਕ ਨਿਰਜਾਇਜ਼ ਐਫਆਈਆਰ ਦਰਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਪਿੱਟ ਸੱਪਾ ਕੀਤਾ ਹੈ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਇੱਕੋ ਇੱਕ ਉਹ ਨਾਂ ਨੇ ਪੰਜਾਬ ਸਰਕਾਰ ਨੂੰ ਅਗਾ ਕੀਤਾ ਲੱਟ ਕੀਤਾ ਕਿ ਇਹੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਜੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੋਹਿਆ ਕਰਾਤੀ ਉਹ ਜਿਹੜਾ ਇਹਦੇ ਬਾਰੇ ਕਿ ਮੈਂ ਇਨਫੋਰਮੇਸ਼ਨ ਮੋਹਿਆ ਕਰਾਤੀ ਪੁੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਹੈ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹ ਜਿਹੜੀਆਂ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤਾਂ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਜਿਹੀ ਉਹਨਾਂ ਤੇ ਅਫਰ ਸਰਚ ਕਰਦੀ ਇਹੋ ਜਈਆਂ ਇਹੋ ਜਈਆਂ ਉਹ ਕੋਈ ਵੇਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਸ਼ਟਰਪਤੀ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਟ ਮਿਨਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਤੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆਲ ਦੇਖੋ ਜੁਮੀਰ ਪੋਸਟ ਤੇ ਬੈਠੇ ਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਹਾ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਹਾ ਆਫਟਰ ਆਲ ਠੀਕ ਹੈ ਮੈਂ ਤਾਂ ਲੋਕ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ ABC ਕੋਈ ਆਦਮੀ ਹੋਵੇ ਮੇਰੇ ਵਾਂਗ ਲੋਰ ਲਾਗੂ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਂ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਨਹੀਂ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ ਕੱਖ ਫ੍ਰੈਸ ਤੋਂ ਪਹਿਲਾਂ ਸਾਖਬਾਰਾਂ ਲਿਖ ਦਿੱਤਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇਹ ਭਗਵੰਤ ਮਾਨ ਨੇ ਇੱਕ ਨਿਰਜਾਇਜ਼ ਐਫ ਆਈ ਆਰ ਦਰਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਦੁਨੀਆ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਪਿੱਛੇ ਹੱਟਾ ਕੀਤਾ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੜ ਦਿੱਤਾ ਕਿ ਲੜ ਦਿੱਤਾ ਕਿ ਇਹ ਕੋਈ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੋਈਆ ਕਰਾਤੀ ਉਹ ਜਿਹੜਾ ਇਹ ਇਹ ਬਾਰੇ ਉਹ ਕੈਨ ਇਨਫੋਰਮੇਸ਼ਨ ਉਹ ਯਕਰਾਤੀ ਪਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਹੈ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹਦੀਆਂ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤਾਂ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਕਿ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਜਿਹੀ ਉਹਨਾਂ ਤੇ ਅਫਰ ਜੱਟ ਕਰਦੀ ਇਹੋ ਜਿਹਿਆਂ ਇਹੋ ਜਿਹਿਆਂ ਕੋਈ ਵੇਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਸ਼ਪਤ ਦਾ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਟ ਮਿਨਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਤੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ ਆਫਟਰ ਆਲ ਦੇਖੋ ਜੂਨੀਅਰ ਪੋਸਟ ਤੇ ਬੈਠਿਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਹਾ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਹਾ ਆਫਟਰ ਆਲ ਠੀਕ ਹੈ ਮੈਂ ਤਾਂ ਲੋਕ ਇਨਫੋਰਮੇਸ਼ਨ ਦਵਾਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ اے ਬੀਸੀ ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਲੌਗ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਂ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸੱਚਾਈ ਹੈ ਤੱਕ ਫਰੈਸ਼ ਤੋਂ ਪਹਿਲਾਂ ਸਾਰਾ ਖਬਰਾਂ